ਗੁੱਡ ਮਾਰਨਿੰਗ ਸਾਰਿਆਂ ਨੂੰ, ਕਿਵੇਂ ਆ ਸਾਰੇ? ਹੋਪ ਸਾਰੇ ਬਹੁਤ ਵਧੀਆ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਵਲੌਗ ਸਟਾਰਟ ਕਰਨ ਚੱਲੇ ਆ ਸਵੇਰੇ ਪੂਰੀ ਸਫਾਈ ਤੋਂ, ਸੈਟਿੰਗ ਤੋਂ। ਸੈਟਿੰਗ ਕਰਕੇ ਬਸ ਹੁਣ ਆਪਣੀ ਤਿਆਰੀ ਹੈ, ਨਹਾ ਧੋ ਮੈਂ ਲਈ ਸੀਗੀ, ਆਪਾਂ ਬਸ ਡਾਇਰੈਕਟਲੀ ਹੁਣ ਬੁਟੀਕ ਚਲੇ ਜਾਣਾ। ਆ ਕੰਮ ਕਰਦੇ ਕਰਦੇ ਨੇਲ ਹਿੱਲ ਗਿਆ। ਐਕਚੁਅਲੀ ਮੂਹਰੋਂ ਨਾ ਉਹ ਆਪਾਂ ਓਵਲ ਸ਼ੇਪ ਲਈ ਹੋਈ ਹੈ ਨਾ, ਉਸ ਕਰਕੇ ਨੇਲ ਬੈਂਡ ਹੋ ਗਿਆ। ਮੈਂ ਸਗੋਂ ਸਿੰਮੀ ਨੂੰ ਹੱਸ ਰਹੀ ਸੀ, ਮੈਂ ਕਿਹਾ ਦੁਬਾਰਾ ਲਾ ਦੇ, ਘਰ ਦੇ ਕੰਮ ਦੀ ਇਹੀ ਤਾਂ ਮੌਜ ਹੁੰਦੀ ਹੈ। ਮੈਂ ਕਿਹਾ ਦੁਬਾਰਾ ਲਾ ਦੇ ਸਿੰਮੀ, ਦੋਨੋਂ ਜਿਹੜੇ ਉੱਪਰਲੇ ਟਿਪਸ ਨੇ ਉਹ ਬੈਂਡ ਹੋ ਗਏ। ਕਹਿੰਦੀ ਦੀਦੀ ਇੱਕ ਵਾਰ ਉੱਤਰ ਜਾਣ ਫੇਰ ਦੁਬਾਰਾ ਲੱਗਣਗੇ, ਵੀ ਨਹੀਂ ਤਾਂ ਫਿਰ ਥੱਲੋਂ ਨੇਲਸ ਖਰਾਬ ਹੋ ਜਾਣਗੇ, ਹਨਾ। ਸੋ ਲੱਗੀ ਹੋਈ ਸੀ, ਮੈਂ ਕਿਹਾ ਚੱਲ ਬੈੱਡ ਸ਼ੀਟ ਵਗੈਰਾ ਚੇਂਜ ਕਰਕੇ। ਹਨੀਤ ਅੱਜ ਬਹੁਤ ਜ਼ਿਆਦਾ ਬਿਮਾਰ ਹੈ ਤੇ ਕੀ ਕਹਿੰਦੇ ਨੇ ਉਹ ਥੱਲੇ ਸੀਗੀ ਦਾਦੀ ਮੰਮਾ ਕੋਲ, ਤੇ ਮੈਂ ਕਿਹਾ ਵੀ ਚੱਲ ਮੈਂ ਬੈੱਡ ਸ਼ੀਟਸ ਵਗੈਰਾ ਜਿੰਨੀ ਦੇਰ ਉਹ ਥੱਲੇ ਆ ਵੀ ਉਨੀ ਦੇਰ ਸਾਰਾ ਕੁਝ ਡਨ ਕਰ ਲਾਂ, ਆਪਣਾ ਫਿਨਿਸ਼ ਕਰ ਲਾਂ, ਹਨਾ, ਕਿਉਂਕਿ ਫਿਰ ਉਹਨੂੰ ਦੇਖਦੇ ਆ ਜਾਂ ਤਾਂ ਡਾਕਟਰ ਦੇ ਲੈ ਕੇ ਜਾਂਦੇ ਆ ਜਾਂ ਫਿਰ ਉਹਨਾਂ ਨੇ ਇਨਫੈਕਸ਼ਨ ਹੀ ਹੋਈ ਹੋਈ ਹੈ ਇਹਨੂੰ, ਕੰਜੈਸ਼ਨ ਹੋਈ ਹੈ। ਇਹ ਨਾ ਉਹ ਜਦੋਂ ਪੂਲ ਪਾਰਟੀ ਤੇ ਜਾ ਕੇ ਆਈ ਹੈ ਉਦੋਂ ਦੀ ਉਹ ਬਸ ਥੋੜੀ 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 ਵੱਧਦੀ, ਇਹਦੀ ਕੰਜੈਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ ਨਾ, ਇਨਫੈਕਸ਼ਨ। ਉਹ ਉਹਨਾਂ ਨੇ ਵੀ ਡਾਕਟਰ ਨੇ ਉਹੀ ਦੇਣੀ ਹੈ, ਕੀ ਕਹਿੰਦੇ ਨੇ ਆਹ ਅੰਸਥਲਿਨ ਹੁੰਦੀ ਹੈ ਇੱਕ ਲਿਕੁਇਡ, ਹਨਾ, ਉਹ ਮੇਰੇ ਕੋਲ ਘਰੇ ਆਲਰੇਡੀ ਪਿਆ ਤੇ ਪੈਰਾਸੀਟਾਮੋਲ ਪਈ ਹੈ। ਬੁਖਾਰ 104 105 ਤੋਂ ਥੱਲੇ ਨਹੀਂ ਹੋ ਰਿਹਾ। ਫਿਰ ਸਾਰੇ ਕਹਿੰਦੇ ਵੀ ਗਰਮੀ ਦਾ ਬੁਖਾਰ ਹੈ, ਕੁਛ ਨਹੀਂ, ਇਹਦੇ ਠੰਡੀਆਂ ਪੱਟੀਆਂ ਰੱਖੋ ਤੇ ਇਹਨੂੰ ਕੀ ਕਹਿੰਦੇ ਨੇ ਏਸੀ ਤੋਂ ਬਾਹਰ ਨਾ ਕੱਢੋ, ਹਨਾ। ਸੋ ਫਾਈਨਲੀ ਲੋ ਜੀ ਆਪਾਂ ਪਹੁੰਚ ਗਏ ਬੁਟੀਕ ਤੇ। ਤੇ ਅੱਜ ਮੈਂ ਵੀ ਕੁੜਤਾ ਪਾਇਆ ਹੋਇਆ, ਇਹਦੇ ਨਾਲ ਮੈਂ ਚੁੰਨੀ ਨਹੀਂ ਲੈਂਦੀ ਹੁੰਦੀ। ਜਿਹੜੇ ਮੇਰੇ ਕਾਲਰ ਵਾਲੇ ਕੁੜਤੇ ਹੁੰਦੇ ਨੇ ਨਾ, ਉਹਨਾਂ ਨਾਲ ਮੈਂ ਚੁੰਨੀਆਂ ਨਹੀਂ ਲੈਂਦੀ ਤੇ ਸਟ੍ਰੇਟ ਪਾਕਿਸਤਾਨੀ ਸਲਵਾਰ ਹੁੰਦੀਆਂ ਨੇ, ਹਨਾ। ਇੱਥੇ ਮੈਂ ਕਟਵਾ ਰਹੀ ਹਾਂ ਉਹਦੇ ਤੋਂ, ਮਾਸਟਰ ਤੋਂ ਕਟਿੰਗ ਕਰਵਾ ਰਹੀ ਹਾਂ। ਇੱਥੇ ਥੋੜੀ ਜਿਹੀ ਇੱਕ ਕਿਸੇ ਸ਼ਰਟ ਦੀ ਆਲਟਰ ਆਈ ਹੋਈ ਸੀਗੀ, ਮੈਂ ਕਿਹਾ ਚੱਲ ਉਹ ਵੀ ਕਰਵਾ ਦਾਂ। ਮੈਂ ਮਾਸਟਰ ਜੀ ਨੂੰ ਕਿਹਾ ਵੀ ਜਿਹੜਾ ਨਿੱਕਾ ਨਿੱਕਾ ਕੰਮ ਹੁੰਦਾ ਨਾ ਉਹ ਵੀ ਨਿਬੇੜ ਦਿਆ ਕਰੋ ਨਾਲ ਦੀ ਨਾਲ, ਵੀ ਲਮਕਾਇਆ ਨਾ ਕਰੋ, ਫਿਰ ਅਗਲੇ ਦਾ ਕੰਮ ਲਮਕਦਾ ਹੀ ਰਹਿ ਜਾਂਦਾ, ਹਨਾ। ਸੋ ਇਸ ਕਰਕੇ ਮੈਂ ਕਿਹਾ ਲਿਆ ਫਟਾਫਟ ਮੈਂ ਉਧੇੜ ਦਿੰਨੀ ਆ, ਵੀ ਤੂੰ ਠੀਕ ਕਰ ਦੇ, ਮੈਂ ਉਧੇੜ ਦਿੰਨੀ ਆ। ਇੱਥੇ ਨਾ ਜੱਦੋ ਜਹਿਦ ਚੱਲ ਰਹੀ ਸੀਗੀ। ਇਹ ਹੈਗੀ ਹੈ ਮਾਸਟਰ ਦੀ ਵਾਈਫ, ਹਨਾ। ਉਹ ਕਿਚਨ 'ਚ ਉਹਨਾਂ ਦੇ ਆ ਗਈ ਛਿਪਕਲੀ, ਉਹ ਛਿਪਕਲੀ ਤੋਂ ਇੰਨਾ ਡਰਦੀ ਹੈ, ਫਿਰ ਉਹਨੇ ਲੁਕਮਾਨ ਨੂੰ ਬੁਲਾਇਆ, ਕਹਿੰਦੇ ਛਿਪਕਲੀ ਛਿਪਕਲੀ ਨਾਲ ਲੜ ਰਹੇ ਸੀ, ਅੱਧਾ ਘੰਟਾ ਇਹ ਛਿਪਕਲੀ ਨਾਲ ਲੜੀ ਗਏ। ਮੈਂ ਕਿਹਾ ਤੁਸੀਂ ਮੇਰਾ ਕੰਮ ਕਰੋਗੇ ਕਿ ਛਿਪਕਲੀ ਨਾਲ ਹੀ ਲੜਦੇ ਰਹੋਗੇ? ਸੋ ਲਓ ਜੀ ਹੋ ਗਈਆਂ ਗਰਮੀ ਦੀਆਂ ਛੁੱਟੀਆਂ ਦੀਆਂ ਸ਼ਰਾਰਤਾਂ ਸ਼ੁਰੂ, ਠੀਕ ਹੈ। ਇਹਨਾਂ ਨੇ ਹੁਣ ਆਪਾਂ ਨੂੰ ਸਵਾ ਮਹੀਨਾ ਬਹੁਤ ਤੰਗ ਕਰਨਾ, ਬਹੁਤ ਜ਼ਿਆਦਾ ਨੱਕ 'ਚ ਦਮ ਕਰਨਾ ਹੁਣ ਇਹਨਾਂ ਨੇ ਆਪਣਾ ਸਵਾ ਮਹੀਨਾ, ਹਨਾ। ਉਹੀ ਕੰਮ ਸ਼ੁਰੂ ਹੋ ਗਿਆ। ਮੈਂ ਨੇਲਸ ਦਾ ਹਲੇ ਸਿੰਮੀ ਨੂੰ ਕਿਹਾ ਹੀ ਹੈ, ਆਪ ਪਹਿਲਾਂ ਮੂਹਰੇ ਨੇਲਸ ਉਹ ਕਰਕੇ ਬਹਿ ਗਈ, ਹਨਾ। ਮੈਂ ਹਲੇ ਕੋਰੀਅਰ ਵਗੈਰਾ ਆਪਣਾ ਕੱਢ ਰਹੀ ਹਾਂ। ਮੈਂ ਕਿਹਾ ਵੀ ਸਿੰਮੀ ਆਹ ਟਿੱਪ ਮੂਹਰੋਂ ਖਰਾਬ ਹੋ ਗਈ, ਵੀ ਇਹਨੂੰ ਠੀਕ ਕਰ ਦੇ, ਵੀ ਇਹ ਨਾ ਵਾਲਾਂ 'ਚ ਫਸੀ ਜਾਂਦੀ ਹੈ, ਫਿਰ ਜਦੋਂ ਬੈਂਡ ਹੋ ਕੇ ਇੱਥੋਂ ਥੋੜਾ ਜਿਹਾ ਨਾ ਵਿੱਚ ਕੱਟ ਪੈ ਗਿਆ, ਉਹ ਫਿਰ ਵਾਲਾਂ 'ਚ ਫਸਦੇ ਨੇ ਨੇਲਸ, ਹਨਾ। ਮੈਂ ਕਿਹਾ ਵੀ ਤੂੰ ਮੇਰੇ ਠੀਕ ਕਰ ਦੇ। ਆਪ ਬੀਬਾ ਪਹਿਲਾਂ ਬਹਿ ਗਈ, ਕਹਿੰਦੀ ਮੈਂ ਪਹਿਲਾਂ ਉਹ ਕਰਾਉਣਾ, ਊਂ ਡਰਦੀ ਹੈ, ਕਹਿੰਦੀ ਨੇਲਸ ਨਹੀਂ ਲਵਾਉਣੇ ਮਾਸੀ, ਨੇਲ ਪਾਲਿਸ਼ ਲਵਾਉਣੀ ਹੈ। ਮੈਂ ਫਿਰ ਸਿੰਮੀ ਨੂੰ ਕਿਹਾ, ਮੈਂ ਕਿਹਾ ਚੱਲ ਹੁਣ ਇਹ ਜ਼ਿੱਦ ਚੜੂਗੀ ਸਿੰਮੀ, ਇਹਦੇ ਨੇਲ ਪਾਲਿਸ਼ ਪਹਿਲਾਂ ਲਾ ਦੇ, ਹਨਾ। ਸਿੰਮੀ ਵੀ ਕਹਿਣ ਲੱਗੀ, ਕਹਿੰਦੀ ਵੱਡੀ ਹੋ ਗਈ ਦੀਦੀ, ਦੇਖ ਲਓ ਹੁਣ ਕਿੰਨੀ ਟਿਕਾ ਕੇ ਬਹਿੰਦੀ ਹੈ, ਹਨਾ।
ਫਿਰ ਸਿੰਮੀ ਨੂੰ ਕਹਿੰਦੀ, ਮੇਰੇ ਨੇਲ ਪਾਲਿਸ਼ ਲਾ ਕੇ ਨਾ ਜਿਹੜੀ ਇੱਕ ਫਿੰਗਰ ਜਿਵੇਂ ਮੰਮਾ ਦੇ ਕਰਦੇ ਹੁੰਨੇ ਹੋ, ਇਹਨੂੰ ਇਹ ਤਾਂ ਪਤਾ ਨਹੀਂ ਹੈਗਾ ਵੀ ਇੱਕ ਫਿੰਗਰ ਦਾ ਆਰਟ ਹੁੰਦਾ ਹੈ ਨਾ, ਜਿਹੜਾ ਮੰਮਾ ਦੇ ਕਰਦੇ ਹੁੰਨੇ ਹੋ ਸਪਾਰਕਲ ਜਿਹਾ, ਕਹਿੰਦੀ ਉਹ ਕਰ ਦੋ ਮੇਰੀ ਇੱਕ ਫਿੰਗਰ ਤੇ। ਉਹ ਵੀ ਮਾਸੀ ਰੀਝਾਂ ਲਾਉਣ ਲੱਗੀ ਆ। ਮਾਸੀਆਂ ਹੀ ਵਿਗਾੜਦੀਆਂ ਹੁੰਦੀਆਂ ਨੇ ਬੱਚਿਆਂ ਨੂੰ, ਹਨਾ। ਮੈਂ ਕੱਲ ਇੱਕ ਟੌਪਿਕ ਵੀ ਪੜ੍ਹਿਆ ਸੀਗਾ, ਕਹਿੰਦੇ ਵੀ ਮਾਸੀਆਂ ਨਾਲ ਹੀ ਬੱਚੇ ਪਲਦੇ ਨੇ, ਮਾਸੀ ਮਾਸੜ ਨਾਲ ਬੱਚੇ ਪਲ ਜਾਂਦੇ ਨੇ, ਭੂਆ ਫੁੱਫੀਆਂ ਨਾਲ ਨਹੀਂ, ਹਨਾ। ਸੋ ਸੱਚੀ ਮੈਂ ਵੀ ਆਪਣੀ ਮਾਸੀਆਂ ਨਾਲ ਹੀ ਪਲੀ ਆ। ਮੈਨੂੰ ਵੀ ਮੇਰੀਆਂ ਮਾਸੀਆਂ ਨੇ ਇੰਨੀ ਕੁ ਸਪੋਰਟ ਦਿੱਤੀ ਆ, ਉਦੋਂ ਤੱਕ ਨਹੀਂ, ਹੁਣ ਤੱਕ ਵੀ ਉਹਨਾਂ ਦੀ ਪੂਰੀ ਸਪੋਰਟ ਹੈ। ਮਤਲਬ ਜੇ ਮੈਂ ਹੁਣ ਵੀ ਐ ਕਹਿ ਨਾ ਵੀ ਹਾਏ ਮੇਰਾ ਆਹ ਚੀਜ਼ ਦੁਖਦੀ ਆ, ਮੇਰੀ ਮੰਮੀ ਮੈਨੂੰ ਬਾਅਦ 'ਚ ਫੋਨ ਕਰਨਗੇ, ਮੇਰੀਆਂ ਮਾਸੀਆਂ ਮੈਨੂੰ ਪਹਿਲਾਂ ਫੋਨ ਕਰਦੇ। ਔਰ ਮੈਂ ਉਹਨਾਂ ਨਾਲ ਇੰਨਾ ਲੜਦੀ ਆ, ਇੰਨਾ ਲੜਦੀ ਆ ਮੇਰੀਆਂ ਮਾਸੀਆਂ ਨਾਲ, ਪਰ ਉਹ ਮੇਰੇ ਤੇ ਜਾਨ ਵਾਰਦੀਆਂ ਨੇ, ਹਨਾ। ਉਵੇਂ ਹੀ ਇਹਨਾਂ ਦੀਆਂ ਮਾਸੀਆਂ ਨੇ, ਸਿੰਮੀ ਇਹਦੀ ਕੀ ਕਹਿੰਦੇ ਹਨੀਤ ਦੀ ਤੇ ਗੁਰਪ੍ਰਤਾਪ ਦੀਆਂ, ਇੰਨਾ ਲੜਦੇ ਨੇ ਦੋਨੋਂ ਜਾਣੇ ਆਪਣੀਆਂ ਮਾਸੀਆਂ ਨਾਲ। ਉਹ ਗੁਰਪ੍ਰਤਾਪ ਤਾਂ ਇੰਨਾ ਲੜਦਾ ਮਾਸੀਆਂ ਨਾਲ ਸਾਰੀ ਦਿਹਾੜੀ, ਕਦੇ ਉਹਦੇ ਬਾਲ ਪੱਟ ਤੇ, ਕਦੇ ਛੋਟੀ ਨੀਸ਼ੂ ਹਰਨੀਸ਼ ਦੇ ਕਦੇ ਬਾਲ ਪੱਟ ਤੇ, ਕਦੇ ਉਹਦੇ ਲੱਤ ਮਾਰੀ, ਕਦੇ ਉਹਦੇ ਕੁਛ, ਕਦੇ ਕੁਛ, ਪਰ ਫਿਰ ਵੀ ਇਹ ਜਾਨ ਵਾਰਦੀਆਂ ਨੇ, ਹਨਾ। ਜਿਵੇਂ ਇਹ ਗੁਰਪ੍ਰਤਾਪ ਤੇ ਹਨੀਤ ਕਹੀ ਜਾਂਦੇ ਨੇ, ਉਵੇਂ ਉਵੇਂ ਕਰੀ ਜਾਂਦੀਆਂ ਨੇ, ਹਨਾ। ਇਹ ਰਿਸ਼ਤੇ ਹੁੰਦੇ ਹੀ ਬਹੁਤ ਪਿਆਰੇ ਨੇ, ਹਨਾ, ਜਿਹੜੇ ਇਹ ਰਿਸ਼ਤੇ ਹੁੰਦੇ ਆ ਮਾਸੀ ਦੇ ਤੇ ਮਾਸੀਆਂ ਭਾਂਜੀਆਂ ਦੇ, ਹਨਾ। ਮੈਂ ਵੀ ਆਪਣੀ ਮਾਸੀਆਂ ਦੇ ਬਹੁਤ ਕਲੋਜ਼ ਸੀ। ਮੈਨੂੰ ਸਾਰੇ ਕਹਿੰਦੇ ਹੁੰਦੇ ਸੀਗੇ ਵੀ ਜਿੰਨੀ ਕੁ ਵਿਗੜੀ ਹੋਈ ਹੈ, ਇਹਦੀ ਮਾਸੀਆਂ ਨੇ ਵਿਗਾੜੀ ਹੋਈ ਹੈ। ਹੁਣ ਤੱਕ ਵੀ ਜਿੰਨਾ ਕੁ ਮੈਂ ਮੰਮੀ ਕਹਿਣਗੇ, ਜਦ ਵੀ ਰੋਬ ਮਾਰੂਗੀ ਮਾਸੀਆਂ ਦਾ ਰੋਬ ਮਾਰੂਗੀ, ਹਨਾ, ਵੀ ਜਿੰਨੀ ਕੁ ਵਿਗਾੜੀ ਹੋਈ ਹੈ ਇਹ ਮਾਸੀਆਂ ਨੇ ਵਿਗਾੜੀ। ਉਵੇਂ ਹੀ ਹਨੀਤ ਜਿੰਨੀ ਕੁ ਹੁਣ ਵਿਗੜ ਰਹੀ ਹੈ, ਇਹਦੀਆਂ ਮਾਸੀਆਂ ਨੇ ਵਿਗਾੜ ਰਹੀਆਂ ਨੇ। ਆ ਦੇਖੋ ਇਹਨੂੰ ਫੈਸ਼ਨ ਪਿੱਟੀਆਂ ਬਣਾ ਰਹੀ ਹੈ, ਜਿਹੀ ਜਿਹੀਆਂ ਉਹ ਆਪ ਨੇ ਫੈਸ਼ਨ ਪਿੱਟੀਆਂ, ਜਿਹੀ ਜਿਹੀ ਉਹਦੀ ਮਾਂ ਹੈ ਫੈਸ਼ਨ ਪਿੱਟੀ, ਉਹੀ ਜਿਹੀ ਇਹਨੇ ਬਣਨਾ। ਹੋਰ ਇਹਨੇ ਕਿਹਦੇ ਤੇ ਜਾਣਾ? ਇਹਨੇ ਵੀ ਮਾਸੀਆਂ ਤੇ ਹੀ ਜਾਣਾ। ਸੋ ਲੱਗੀ ਹੋਈ ਆ, ਦੇਖਿਓ ਅੱਗੇ ਕਦੇ ਨਹੀਂ ਡਰਦੀ ਹੁੰਦੀ ਆ। ਆਹ ਕੀ ਕਹਿੰਦੇ ਹੁੰਦੇ ਨੇ, ਆ ਜਿਹੜਾ ਹੀਟ ਜਿਹੀ ਚ ਹੱਥ ਦੇਣਾ, ਪਹਿਲਾਂ ਤਾਂ ਕਹਿੰਦੀ ਗਰਮ ਹੈ, ਫਿਰ ਦੇ ਲੈ। ਫਿਰ ਮੈਂ ਹਲੇ ਡਰਾਂ, ਮੈਂ ਸਿੰਮੀ ਨੂੰ ਕਿਹਾ, ਮੈਂ ਕਿਹਾ ਇਹਦੀਆਂ ਰੇਜ਼ ਸਿੰਮੀ ਇਹਦੇ ਲਈ ਹਾਰਮਫੁਲ ਤਾਂ ਨਹੀਂ ਹੈਗੀਆਂ ਹਨੀਤ ਲਈ? ਤੇ ਸਿੰਮੀ ਕਹਿੰਦੀ ਨਹੀਂ ਨਹੀਂ ਦੀਦੀ ਠੀਕ ਨੇ, ਵੀ ਇਦਾਂ ਕੁਝ ਨਹੀਂ ਹੈਗਾ। ਚਲੋ ਐਂ ਕਰਦੇ ਕਰਾਉਂਦੇ ਸਾਡੀ ਦਿਹਾੜੀ ਲੰਘ ਗਈ। ਮੈਂ ਆਪਣਾ ਕੰਮ ਕਰੀ ਗਈ ਆ, ਇਹ ਵੀ ਚਲੋ ਉੱਥੇ ਬੈਠੇ ਖੇਡੀ ਜਾਂਦੇ ਹੁੰਦੇ ਨੇ, ਹਨਾ, ਆ ਕੁਛ ਕਰੀ ਜਾਂਦੇ ਨੇ। ਸੋ ਆਪਾਂ ਫਾਈਨਲੀ ਸ਼ਾਮ ਨੂੰ ਵੱਜ ਗਏ 7:30, 8 ਹੀ ਵੱਜ ਗਏ ਅੱਜ ਤਾਂ ਮੈਨੂੰ ਘਰੇ ਆਉਂਦੀ ਨੂੰ। ਤੇ ਆਂਦੇ ਸਾਰ ਉਹਦੀਆਂ ਫਰਮਾਇਸ਼ਾਂ ਸ਼ੁਰੂ ਹੋ ਗਈਆਂ, ਮੈਂ ਕਿੰਡਰ ਜੋਏ ਲੈਣਾ, ਮੈਂ ਚਿਪਸ ਲੈਣੇ ਨੇ, ਮੈਂ ਆਹ ਲੈਣਾ, ਮੈਂ ਉਹ ਲੈਣਾ, ਹਨਾ। ਆਉਂਦੇ ਸਾਰ ਮੇਰੇ ਤੋਂ, ਮੈਂ ਰੋਟੀ ਬਣਾਈ, ਰੋਟੀ ਨਹੀਂ ਖਾਧੀ, ਆਉਂਦੇ ਸਾਰ ਮੇਰੇ ਤੋਂ ਪਰੌਂਠੀ ਬਣਾ ਕੇ ਖਾਧੀ ਐ ਇਹਨੇ। ਕਹਿੰਦੀ ਮੈਂ ਪਰੌਂਠੀ ਖਾਣੀ ਆ, ਮੈਨੂੰ ਹੁਣੀ ਪਰੌਂਠੀ ਬਣਾ ਕੇ ਦੇ। ਮੈਂ ਕਿਹਾ ਤੂੰ ਬਿਮਾਰ ਤਾਂ ਪਹਿਲਾਂ ਹੀ ਹੈ। ਕਹਿੰਦੀ ਮੈਂ ਨਿੰਬੂ ਦੇ ਅਚਾਰ ਨਾਲ ਪਰੌਂਠੀ ਖਾਣੀ ਆ। ਮੈਂ ਕਿਹਾ ਵੀ ਬਿਮਾਰ ਤਾਂ ਤੂੰ ਪਹਿਲਾਂ ਹੈ, ਇੰਨੀ ਕੰਜੈਸ਼ਨ ਹੈ, 105 ਬੁਖਾਰ ਤੋਂ ਤੈਨੂੰ ਘਟ ਨਹੀਂ ਰਿਹਾ, ਪਰ ਨਾ, ਮੈਂ ਇੰਨੀ ਜ਼ਿਆਦਾ ਜ਼ਿੱਦੀ ਹੋਈ ਜਾ ਰਹੀ ਹੈ ਨਾ ਡੇ ਬਾਏ ਡੇ, ਇੰਨੀ ਜ਼ਿਆਦਾ ਜ਼ਿੱਦੀ। ਹੁਣ ਅਮਨ ਨੇ ਕਿਹਾ, ਕਹਿੰਦੇ ਵੀ ਜੇ ਹੁਣ ਬਣਵਾਈ ਹੈ ਤਾਂ ਖਾ, ਇਹ ਤੈਨੂੰ ਖਾਣੀ ਪੈਣੀ ਹੈ। ਹੁਣ ਖਾ ਵੀ ਨਹੀਂ ਰਹੀ ਕਿਉਂਕਿ ਅਮਨ ਨੇ ਚਿਪਸ ਤੇ ਕਿੰਡਰ ਜੋਏ ਲਿਆ ਤੇ ਨਾ, ਹੁਣ ਉਹਨੂੰ ਪਰੌਂਠੀ ਨਹੀਂ ਸਵਾਦ ਲੱਗ ਰਹੀ, ਕਹਿੰਦੀ ਸਵਾਦ ਨਹੀਂ ਬਣੀ।
ਇੰਨੀ ਟੇਸਟੀ ਬਣਾਈ ਹੈ, ਵਿੱਚ ਦੇਸੀ ਘਿਓ ਪਾ ਕੇ, ਵਿੱਚ ਥੋੜਾ ਜਿਹਾ ਨਮਕ ਪਾ ਕੇ, ਹਨਾ, ਵੀ ਮੈਂ ਮਿਰਚ ਨਹੀਂ ਪਾਈ, ਮੈਂ ਕਿਹਾ ਚੱਲ ਇਹ ਮਿਰਚ ਮਿਰਚ ਕਰਦੀ ਹੁੰਦੀ ਹੈ, ਵੀ ਥੋੜਾ ਨਮਕ ਪਾ ਦਿੰਨੀ ਆ। ਫੇਰ ਵੀ ਦੇਖ ਲਓ ਸਵਾਦ ਨਹੀਂ ਲੱਗ ਰਹੀ, ਕਿਉਂਕਿ ਆਹ ਚੀਜ਼ਾਂ ਮਿਲ ਗਈਆਂ ਨਾ, ਫੇਰ ਕਿੱਥੇ ਖਾਣੀ ਹੈ ਪਰੌਂਠੀ। ਇਹ ਬੱਚੇ ਸਿਰਫ ਕਿੰਡਰ ਜੋਏ ਕਾਦੇ ਲਈ ਲੈਂਦੇ ਨੇ? ਟੌਇਜ਼ ਵਾਸਤੇ। ਉਧਰ ਟੌਏ ਖੁੱਲ ਰਿਹਾ, ਅਮਨ ਜੀ ਹੱਸ ਰਹੇ ਨੇ, ਕਹਿੰਦੇ ਉਹਦੇ 'ਚ ਨਹੀਂ, ਇਹ 'ਚ ਹੈ ਟੌਏ। ਸਿਰਫ ਟੌਏ ਵਾਸਤੇ ਮੰਗਾਉਂਦੀ ਹੁੰਦੀ ਹੈ ਇਹ ਕਿੰਡਰ ਜੋਏ, ਨਹੀਂ ਤਾਂ ਇਹਨੇ ਖਾਣਾ ਨਹੀਂ ਹੁੰਦਾ। ਉਹ ਜਿਹੜਾ ਦੂਜਾ ਪੈਕ ਹੈ ਉਹ ਸਾਰਾ ਮੈਂ ਖਾਂਦੀ ਹਾਂ, ਮੈਨੂੰ ਇਹਦੀ ਚਾਕਲੇਟ ਬਹੁਤ ਸਵਾਦ ਲੱਗਦੀ ਹੈ। ਇਹਨੇ ਖੋਲਣਾ ਪਰ ਖਾਣਾ ਨਹੀਂ ਹੈਗਾ। ਕਹਿੰਦੀ ਨਹੀਂ ਮੈਂ ਖਾਣਾ ਵੀ ਆ, ਮੈਂ ਖੇਡਦਾ ਵੀ ਆ, ਹਨਾ। ਮੈਂ ਕਿਹਾ ਨਹੀਂ ਜੀ, ਇਹ ਸਿਰਫ ਟੌਏ ਵਾਸਤੇ ਤੂੰ ਮੰਗਾਉਣਾ ਹੁੰਦਾ, ਵੀ ਉਹ ਤਾਂ ਖਾਂਦਾ ਹੀ ਨਹੀਂ, ਉਹ ਤਾਂ ਵੇਸਟ ਕਰਦਾ, ਹਨਾ। ਉਹ ਮੈਂ ਖਾਂਦੀ ਹੁੰਦੀ ਆ, ਚਲੋ ਮੈਨੂੰ ਟੇਸਟੀ ਲੱਗਦਾ, ਮੈਨੂੰ ਚਾਕਲੇਟਸ ਵੈਸੇ ਹੀ ਬਹੁਤ ਪਸੰਦ ਨੇ, ਹਨਾ, ਤੇ ਉਹ ਮੈਂ ਖਾਂਦੀ ਹੁੰਦੀ ਆ। ਲਓ ਜੀ ਫਾਈਨਲੀ ਆਪਣੀ ਰੋਟੀ ਟਾਈਮ ਹੋ ਗਿਆ। ਤੇ ਇਹ ਆ ਦੇਖਿਓ ਵੀਰ ਜੀ ਦੀ ਬੋਤਲ ਚੱਕ ਲਿਆਈ ਉਧਰੋਂ। ਉਹ ਚਲੋ ਹੁਣ ਤਾਂ ਉਹਨੇ ਸਕੂਲ ਨਹੀਂ ਜਾਣਾ ਹੈਗਾ ਤਾਂ ਮੰਮੀ ਨੇ ਇਹਨੂੰ ਦੇਤੀ, ਨਹੀਂ ਤਾਂ ਫਿਰ ਜੇ ਉਹਨੇ ਸਕੂਲ ਜਾਣਾ ਹੁੰਦਾ ਇੰਨਾ ਔਖਾ ਹੁੰਦਾ। ਇਹਦੀ ਨੀਤ ਬਸ ਇਹੀ ਹੁੰਦਾ, ਵੀਰ ਜੀ ਦੀ ਚੀਜ਼ਾਂ ਵਧੀਆ ਲੱਗਦੀਆਂ ਨੇ ਇਹਨੂੰ। ਨਾਨੀ ਮੰਮਾ ਮੈਨੂੰ ਵੀਰ ਜੀ ਦੀ ਨਵੀਆਂ ਬੋਟਲਸ ਦੇ ਦਿਓ ਜਿਹੜੀਆਂ ਜਿਹੜੀਆਂ ਨੇ। ਹੁਣ ਉਧਰੋਂ ਚੱਕ ਲਈ, ਮੈਂ ਕਿਹਾ ਮੰਮੀ ਚੱਲ ਅੱਜ ਦਾ ਦਿਨ ਲੈ ਜਾਣ ਦਿਓ, ਵੀ ਫਿਰ ਮੈਂ ਕੱਲ ਨੂੰ ਲੈ ਆਉਂਗੀ। ਮੰਮੀ ਕਹਿੰਦੇ ਚੱਲ ਕੋਈ ਨਾ, ਵੀ ਉਹਨੇ ਕਿਹੜਾ ਹੁਣ ਸਕੂਲ ਜਾਣਾ, ਵੀ ਲੈ ਕੇ ਜਾਂਦੀ ਹੈ, ਲੈ ਜਾਣ ਦੋ, ਵੀ ਪਾਣੀ ਪੀ ਜਾਵੇ ਰੱਜ ਕੇ, ਕਿਉਂਕਿ ਫਿਰ ਡਾਕਟਰਸ ਨੇ ਵੀ ਕਿਹਾ ਵੀ ਇਹ ਬਹੁਤ ਵਧੀਆ ਵੀ ਜਿਹੜਾ ਪਾਣੀ ਪੀ ਜਾਂਦੀ ਹੈ, ਕਿਉਂਕਿ ਇਹਨੂੰ ਕੱਲ ਦੇ ਵੋਮਿਟਸ ਵੀ ਲੱਗੇ ਹੋਏ ਨੇ ਤਾਂ ਪਾਣੀ ਪੀਣਾ। ਹੁਣ ਮੈਂ ਦਹੀਂ ਤੇ ਚਾਵਲ ਬਣਾਏ ਸੀਗੇ ਇਹਦੇ ਵਾਸਤੇ, ਮੈਂ ਕਿਹਾ ਦਹੀਂ ਚਾਵਲ ਇਹਦੇ ਲਈ ਠੀਕ ਨੇ, ਹਨਾ, ਪਰ ਖਾਣਾ ਕੁਛ ਨਹੀਂ। ਤੁਸੀਂ ਇਮੇਜਿਨ ਕਰੋਗੇ ਪਰੌਂਠੀ ਬਣਾਈ ਉਹ ਨਹੀਂ ਖਾਧੀ, ਦਹੀਂ ਚਾਵਲ ਇਹਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ ਰੋਟੀ ਖਵਾਉਣ ਪਿੱਛੇ, ਹਨਾ, ਮਤਲਬ ਰੋਟੀ ਦੀਆਂ ਵੀ ਮਿੰਨਤਾਂ ਕਰਾਉਂਦੇ ਨੇ, ਹਨਾ। ਮੈਂ ਤਾਂ ਹੈਰਾਨ ਆ ਵੀ ਕੀ, ਹਨਾ, ਬੱਚੇ ਦਾ ਵਧੀਆ ਹੋ, ਬੱਚੇ ਕਿੰਨੇ ਵਧੀਆ ਲੱਗਦੇ ਨੇ ਜਿਹੜੇ ਆਪੇ ਬੈਠ ਕੇ ਆਰਾਮ ਨਾਲ ਖਾ ਲੈਂਦੇ ਨੇ, ਹਨਾ। ਮੈਂ ਸੁਣਿਆ, ਮੈਂ ਨਾ ਇੱਕ ਵੀਡੀਓ ਦੇਖ ਰਹੀ ਸੀ ਐਂ ਸਕਰੋਲ ਕਰਦੀ ਕਰਦੀ ਰੀਲਸ, ਕਹਿੰਦੇ ਜਿਹੜਾ ਵੱਡਾ ਬੱਚਾ ਹੁੰਦਾ ਉਹ ਤੰਗ ਕਰਦਾ ਹੁੰਦਾ ਹਲੇ ਰੋਟੀ ਖਾਣ ਪੀਣ ਮਾਮਲੇ 'ਚ, ਹਨਾ, ਵੀ ਛੋਟਾ ਬੱਚਾ ਤਾਂ ਆਪੇ ਖਾ ਪੀ ਲੈਂਦਾ। ਪਰ ਨਹੀਂ, ਮੇਰੇ ਆਪੋਜ਼ਿਟ ਹੈ ਗੁਰਪ੍ਰਤਾਪ, ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਕਿੱਦਾਂ ਪਲ ਗਿਆ, ਹਨਾ, ਵੀ ਉਹਨੇ ਮੈਨੂੰ ਬਿਲਕੁਲ ਤੰਗ ਨਹੀਂ ਕੀਤਾ। ਉਹ ਹੁਣ ਵੀ ਬਹੁਤ ਸੈਂਸਿਟਿਵ ਹੈ, ਐਦਾਂ ਨਹੀਂ ਜਿਹੜੀ ਚੀਜ਼ ਉਹਨੇ ਖਾਣੀ ਆ ਉਹਨੇ ਮੰਗ ਲੈਣੀ ਹੈ, ਨਹੀਂ ਖਾਣੀ ਤਾਂ ਉਹਨੇ ਜਵਾਬ ਦੇ ਦੇਣਾ ਵੀ ਮੈਂ ਨਹੀਂ ਖਾਣੀ, ਹਨਾ। ਪਰ ਇਹ ਨਹੀਂ, ਇਹਦੇ ਤਾਂ ਪਿੱਛੇ ਪਿੱਛੇ ਲੈ ਕੇ ਫਿਰਨਾ ਪੈਂਦਾ। ਹੁਣ ਦੇਖ ਲਓ 2 ਚਮਚੇ ਰਾਈਸ ਦੇ ਨੇ, ਤੁਸੀਂ ਦੇਖੀ ਚੱਲਿਓ ਵੀਡੀਓ 'ਚ, ਸਾਰੀ ਵੀਡੀਓ ਦੇ ਵਿੱਚ ਉਹਨੇ ਸਿਰਫ 2 ਚਮਚੇ ਰਾਈਸ ਖਾਦੇ ਨੇ, ਔਰ ਪਰੌਂਠੀ ਤੁਹਾਡੇ ਸਾਹਮਣੇ ਪਈ ਸੀ ਉਹ ਵੀ ਨਹੀਂ ਖਾਧੀ ਹੈਗੀ। ਮਤਲਬ ਮੈਂ ਇਹਨੂੰ ਕੀ ਦਵਾਂ, ਮੈਨੂੰ ਆਪ ਨੂੰ ਨਹੀਂ ਸਮਝ ਆਉਂਦੀ ਵੀ ਮੈਂ ਇਹਨੂੰ ਕੀ ਦਵਾਂ ਜਿਹੜਾ ਇਹ ਕੁਝ ਖਾਣ ਲੱਗ ਜੇ। ਫਿਰ ਮੈਨੂੰ ਕਿਸੇ ਡਾਕਟਰ ਨੇ ਨਾ ਕੈਲਸ਼ੀਅਮਸ ਤੇ ਆਇਰਨ ਦਿੱਤੀ ਸੀਗੀ, ਉਹ ਨਹੀਂ ਪੀਂਦੀ। ਦਵਾਈ ਦੇਣੀ ਇਹਨੂੰ ਸਭ ਤੋਂ ਔਖੀ ਹੈ, ਸਭ ਤੋਂ ਔਖੀ। ਜੇ ਮੈਂ ਦਵਾਈ ਦਿੰਨੀ ਆ ਨਾ, ਆਪ ਹੀ ਉਲਟੀ ਜਾਣ ਕੇ ਕਰ ਦਿੰਦੀ ਹੈ। ਮਤਲਬ ਇਹਨੂੰ ਦਵਾਈ ਦੇਣਾ ਬਹੁਤ ਵੱਡਾ ਕੰਮ ਹੈ, ਬਹੁਤ ਔਖਾ ਕੰਮ ਹੈ। ਜਦ ਇਹ ਬਿਮਾਰ ਹੋ ਜਾਂਦੀ ਹੈ ਨਾ, ਜਦ ਇਹ ਬਿਮਾਰ ਹੁੰਦੀ ਹੈ ਨਾ, ਮੇਰਾ ਸਾਰਾ ਕੁਝ ਹਿੱਲ ਜਾਂਦਾ। ਹਲੇ ਦੇਖੋ ਵੱਡਾ ਜਿਵੇਂ ਬਿਮਾਰ ਹੋ ਜਾਊਗਾ, ਜਿਵੇਂ ਅਮਨ ਜੀ ਬਿਮਾਰ ਹੋ ਜਾਂਦੇ, ਉਹ ਮੈਡੀਸਨ ਆਪਣੀ ਲੈ ਕੇ ਆਰਾਮ ਨਾਲ ਪੈ ਜਾਂਦੇ ਨੇ, ਪਰ ਜਦੋਂ ਬੱਚਾ ਬਿਮਾਰ ਹੁੰਦਾ ਨਾ ਬਹੁਤ ਔਖਾ ਹੈ। ਸਪੈਸ਼ਲੀ ਹਨੀਤ, ਇਹਨੇ ਨਾ ਕੁਝ ਖਾਣਾ, ਨਾ ਇਹਨੇ ਦਵਾਈ ਲੈਣੀ ਹੈ, ਹਨਾ। ਦਵਾਈ ਵੀ ਮੈਂ ਇਹਦੇ ਮੂੰਹ 'ਚ, ਇੱਕ ਜਾਣਾ ਇਹਨੂੰ ਫੜਦਾ, ਇੱਕ ਜਾਣਾ ਇਹਨੂੰ ਦਵਾਈ ਦਿੰਦਾ, ਤੇ ਉਹ ਵੀ ਦਵਾਈ ਇਹਨੇ ਜਾਣ ਕੇ ਨਾ ਆਪਣੇ ਹਲਕ 'ਚ ਰੱਖ ਲੈਣੀ ਆ ਵੀ ਮੈਨੂੰ ਵੋਮਿਟ ਆ ਜਾਵੇ, ਸਾਰੀ ਵੋਮਿਟ ਨਾ ਕੱਢ ਦੇਣੀ ਹੈ, ਮਤਲਬ ਵਾਧਾ ਵਧਾ ਦਿੰਦੀ ਹੈ। ਸੱਚੀ ਬਹੁਤ ਔਖਾ ਹੈ।
ਇਹ ਬਿਮਾਰ ਹੁੰਦੀ ਹੈ, ਮੇਰਾ ਤਾਂ ਅੱਧਾ ਕੰਮ ਮਤਲਬ ਉਲਝ, ਅੱਧਾ ਕਿਉਂ ਸਾਰਾ ਕੰਮ ਉਲਝ ਜਾਂਦਾ। ਫਿਰ ਮੈਂ ਨਾ ਇਹਨੂੰ ਪਤਾ ਕੀ ਕੀਤਾ, ਅੱਜ ਸਵੇਰੇ ਮੈਂ ਇਹਨੂੰ ਮੰਮੀ ਵੱਲ ਲੈ ਗਈ, ਕਿਉਂਕਿ ਮੰਮੀ ਕੋ ਕਾਬੂ ਆਉਂਦੀ ਹੈ ਇਹ, ਹੋਰ ਕਿਸੇ ਕੋ ਕਾਬੂ ਨਹੀਂ ਆਉਂਦੀ। ਬੁਟੀਕ ਤੇ ਤਾਂ ਅਸੀਂ ਜਾਣਾ ਹੀ ਸੀਗਾ। ਪਹਿਲਾਂ ਮੈਂ ਸੋਚਿਆ ਸੀਗਾ ਵੀ ਮਾਰਕੀਟ ਦੇ ਕੰਮ ਨਿਬੇੜ ਕੇ ਨਾ ਵੀ ਫਿਰ ਬੁਟੀਕ ਤੇ ਜਾਊਂਗੀ, ਕਿਉਂਕਿ ਨਹੀਂ ਤਾਂ ਸਿਖਰ ਦੁਪਹਿਰਾ ਹੋ ਜਾਂਦਾ ਔਰ ਮੇਰਾ ਨਾ ਬਾਜ਼ਾਰ ਜਾਣ ਨੂੰ ਫਿਰ ਜੀ ਨਹੀਂ ਕਰਦਾ ਹੁੰਦਾ, ਹਨਾ। ਪਰ ਨਹੀਂ, ਫਿਰ ਇਹ ਬਹੁਤ ਜ਼ਿਆਦਾ ਬਿਮਾਰ ਹੋ ਗਈ, ਇਹਨੂੰ 105 ਬੁਖਾਰ ਹੋ ਗਿਆ। ਫਿਰ ਅਮਨ ਕਹਿੰਦੇ ਵੀ ਇਹਨੂੰ ਬਾਜ਼ਾਰ ਲੈ ਕੇ ਆਪਾਂ ਨਹੀਂ ਫਿਰ ਸਕਦੇ, ਵੀ ਇਹਨੂੰ ਪਹਿਲਾਂ ਮੰਮੀ ਕੋਲ ਛੱਡ ਕੇ ਆਵਾਂਗੇ। ਫਿਰ ਮੈਂ ਉਧਰ ਮੰਮੀ ਕੋਲ ਛੱਡ ਕੇ ਆਈ। ਮੰਮੀ ਨੇ ਫਿਰ ਥਰਮਾਮੀਟਰ ਵਗੈਰਾ ਮੰਮੀ ਨੂੰ ਦਿੱਤਾ, ਹਨਾ। ਮੰਮੀ ਨੇ ਸਾਰਾ ਕੁਝ ਚੈੱਕ ਕਰਕੇ, ਹਨਾ, ਇਹਨੂੰ ਮੈਡੀਸਨ ਦੇ ਕੇ ਫਿਰ ਮੈਂ, ਮੰਨੋਗੇ ਇਮੇਜਿਨ, 2:30 ਵਜੇ ਬਾਜ਼ਾਰ ਗਈ ਆ, ਹਨਾ, ਇੰਨਾ ਜ਼ਿਆਦਾ।
ਸੋ ਇੱਥੇ ਹੀ ਕਰਦੇ ਹਾਂ ਆਪਾਂ ਬਲੌਗ the and. ਅੱਜ ਹਨੀਤ ਹੈਗਾ ਬਹੁਤ ਜ਼ਿਆਦਾ ਬਿਮਾਰ, ਮੇਰਾ ਪੁੱਤ ਬਹੁਤ ਬਿਮਾਰ ਹੈ। ਪਤਾ ਨਹੀਂ ਇਹ ਦੰਦੀਆਂ ਕੱਢ ਰਹੀ ਹੈ, ਮਤਲਬ ਜਾੜਾਂ ਕੱਢ ਰਹੀ ਹੈ ਜਾਂ ਕੀ ਹੈ, ਇਹਦਾ ਸਿਰ ਦੁਖ ਰਿਹਾ। ਅੱਜ ਨਾਨੀ ਨੇ ਇਹਦਾ ਸਿਰ ਝੱਸਿਆ ਸੀ। ਸਿਰ ਝੱਸਿਆ ਸੀ ਨਾਨੀ ਜੀ ਨੇ? ਦੱਸਿਓ ਕਿਵੇਂ ਝੱਸਿਆ ਸੀਗਾ ਸਿਰ? ਐ ਕਰਕੇ ਝੱਸਿਆ ਸੀਗਾ ਸਿਰ। ਅੱਜ ਨਾ ਸਿਰ ਬਹੁਤ ਜ਼ਿਆਦਾ ਦੁਖਦਾ, ਪਤਾ ਨਹੀਂ ਕੀ ਹੋਈ ਜਾ ਰਿਹਾ, ਸਿਰ ਦੁਖਦਾ, ਨਾਲ ਦੀ ਨਾਲ ਉਲਟੀ ਕਰ ਦਿੰਦੀ ਹੈ ਸਿਰ ਦੁਖਦੇ ਸਾਰ। 105, ਹੁਣ ਫੇਰ ਬੁਖਾਰ ਹੋ ਗਿਆ, ਸ਼ੁਰੂ ਹੋ ਗਿਆ ਹੁਣ ਇਹਨੂੰ ਬੁਖਾਰ। ਅਮਨ ਜੀ, ਫੇਰ ਬੁਖਾਰ ਹੈ, ਹਨਾ, ਬੁਖਾਰ ਸ਼ੁਰੂ ਹੋ ਗਿਆ ਫੇਰ। ਸੋ ਹੁਣ ਇੱਥੇ ਹੀ ਕਰਦੇ ਆਪਾਂ ਬਲੌਗ the and. ਤੇ ਇੱਕ ਜਾਣਾ ਮੇਰਾ ਠੀਕ ਹੋ ਜਾਂਦਾ, ਹੁਣ ਅਮਨ ਜੀ ਠੀਕ ਨੇ ਤੇ ਹਨੀਤ ਬਿਮਾਰ ਹੋ ਜਾਂਦਾ। ਮੇਰਾ ਤਾਂ ਇੱਕ ਅੱਧਾ ਬੱਚਾ ਬਿਮਾਰ ਹੀ ਰਹਿੰਦਾ ਹੈ, ਮੇਰੇ ਦੋਨੋਂ ਬੱਚੇ ਨੇ, ਹਨਾ। ਟੱਚ ਵੁੱਡ, ਗੁਰਪ੍ਰਤਾਪ ਮੇਰੇ ਵਰਗਾ, ਉਹ ਠੀਕ ਰਹਿੰਦਾ, ਉਹਦੀ ਇਮਿਊਨ ਸਿਸਟਮ ਬਹੁਤ ਸਟਰੋਂਗ ਹੈ, ਇਹਦਾ ਇਮਿਊਨ ਸਿਸਟਮ ਵੀਕ ਹੈ ਥੋੜਾ ਜਿਹਾ। ਸੋ ਇੱਥੇ ਕਰਦੇ ਆਪਾਂ ਬਲੌਗ the and. ਹੁਣ ਇਰੀਟੇਟ ਹੋਈ ਹੋਈ ਹੈ ਪੂਰੀ। ਕੱਲ੍ਹ ਨੂੰ ਮਿਲਦੇ ਆ ਫੇਰ ਇੱਕ ਨਵੇਂ ਬਲੌਗ ਦੇ ਨਾਲ। ਜੇ ਤੁਹਾਨੂੰ ਮੇਰਾ ਬਲੌਗ ਥੋੜਾ ਜਿਹਾ ਵੀ ਵਧੀਆ ਲੱਗਦਾ ਹੈ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰਿਓ, ਬੋਲੋ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਐਂਡ ਸ਼ੇਅਰ ਕਰਿਓ। ਬਹੁਤ ਇਰੀਟੇਟ ਹੋਈ ਹੋਈ ਹੈ, ਹਨਾ, ਬਹੁਤ ਉਹਨੂੰ ਇਰੀਟੇਸ਼ਨ ਹੋ ਰਹੀ ਹੈ। ਜਦੋਂ ਆਪਾਂ ਬਿਮਾਰ ਹੁੰਦੇ ਆ ਨਾ, ਆਪਾਂ ਨੂੰ ਵੀ ਹੁੰਦਾ ਨਾ। ਤੇ ਸੋ ਕੱਲ ਨੂੰ ਮਿਲਦੇ ਆ, ਬਾਏ, ਗੁੱਡ ਨਾਈਟ ਸਾਰਿਆਂ ਨੂੰ।